NEET ਦੇ ਐਗਜ਼ਾਮ ਨੂੰ ਲੈ ਕੇ ਲਗਾਤਾਰ ਪੂਰੇ ਦੇਸ਼ ਦੇ ਵਿੱਚ ਬਵਾਲ ਹੋਇਆ ਹੋਇਆ ਹੈ। ਭਵਿੱਖ ਦੇ ਨਾਲ ਕਿਹਾ ਜਾ ਰਿਹਾ ਹੈ ਕਿ ਧੱਕਾ ਕੀਤਾ ਜਾ ਰਿਹਾ ਹੈ ਤੇ ਅੱਜ ਆਮ ਆਦਮੀ ਪਾਰਟੀ ਦੇ ਵੱਲੋਂ ਮੈਮੋਰੰਡਮ ਦਿੱਤਾ ਜਾ ਰਿਹਾ ਹੈ ਗਵਰਨਰ ਨੂੰ। ਤੁਸੀਂ ਦੇਖ ਸਕਦੇ ਹੋ ਤੇ ਗੱਲਬਾਤ ਵੀ ਕਰਾਂਗੇ ਕਿ ਕਿਸ ਤਰ੍ਹਾਂ ਅੱਜ ਆਮ ਆਦਮੀ ਪਾਰਟੀ ਪ੍ਰਦਰਸ਼ਨ ਕਰ ਰਹੀ ਹੈ। ਅੱਜ ਪ੍ਰਦਰਸ਼ਨ ਕਰ ਰਹੇ ਹੋ, ਕਿਹੜੀਆਂ-ਕਿਹੜੀਆਂ ਮੰਗਾਂ ਨੂੰ ਲੈ ਕੇ ਕਰ ਰਹੇ ਹੋ?
ਮੈਡਮ, ਇੱਕੋ ਮੰਗ ਹੈ, ਬੜੀ ਗੰਭੀਰਤਾ ਨਾਲ ਲੈਣਾ ਪਏਗਾ ਸਾਨੂੰ। ਇਸ ਦੇਸ਼ ਦਾ ਭਵਿੱਖ ਹੈ। ਜੋ ਬੱਚਾ ਪੜ੍ਹੇਗਾ, ਜਦੋਂ ਸਟੂਡੈਂਟ ਪੜ੍ਹੇਗਾ ਤਾਂ ਹੀ ਦੇਸ਼ ਅੱਗੇ ਵਧੇਗਾ। ਔਰ ਇਹ ਇਹ ਉਹ ਪੜ੍ਹਾਈ ਹੈ ਜਿਹੜਾ ਮੈਡੀਕਲ ਦੀ ਪੜ੍ਹਾਈ ਹੈ, NEET ਦੇ ਐਗਜ਼ਾਮ। ਜੇ ਡਾਕਟਰ ਨਹੀਂ ਹੋਏਗਾ ਤੇ ਦੇਸ਼ ਦੇ ਵਿੱਚ ਇਲਾਜ ਕਿਵੇਂ ਹੋਏਗਾ? ਸੋ ਬੜਾ ਗੰਭੀਰਤਾ ਨਾਲ ਲੈਣਾ ਪਏਗਾ ਇਹ। ਤੁਸੀਂ ਇਹ ਦੇਖੋ ਵੀ ਕਿਸ ਤਰੀਕੇ ਦੇ ਨਾਲ ਇੱਕੇ ਇੰਸਟੀਚਿਊਟ ਦੇ ਬੱਚਿਆਂ ਦੇ ਜਿਹੜੇ ਹੈ ਕਿੰਨੇ ਫਸਟ ਰੈਂਕ ਤੇ ਆਉਂਦੇ ਨੇ, ਇਹ ਪੇਪਰ ਲੀਕ ਹੋਇਆ। ਉਹਦੀ ਜਿਹੜੀ ਆਪਾਂ ਗਵਰਨਰ ਸਾਹਿਬ ਨੂੰ ਅੱਜ ਇਹ ਮੰਗ ਪੱਤਰ ਦੇਣ ਜਾ ਰਹੇ ਹਾਂ ਵੀ ਕਿੱਥੋਂ ਪੇਪਰ ਲੀਕ ਹੋਇਆ, ਕਿਵੇਂ ਹੋਇਆ, ਉਹਦੇ ਖਿਲਾਫ ਸਖਤ ਤੋਂ ਸਖਤ ਕਾਰਵਾਈ ਕੀਤੀ ਜਾਵੇ। ਇਸ ਤਰੀਕੇ ਦੇ ਨਾਲ ਅੱਜ ਆਮ ਆਦਮੀ ਪਾਰਟੀ ਇੱਥੇ ਇਕੱਠੀ ਹੋਈ ਹੈ। ਇੱਕੋ ਮੰਗ ਹੈ, ਕਾਰਵਾਈ ਹੋਵੇ ਔਰ ਚੈੱਕ ਕੀਤਾ ਜਾਵੇ, ਕਿਉਂਕਿ ਇਹ ਪਹਿਲਾਂ ਵੀ ਕਈ ਜਿਹੜੇ ਹੈ ਐਗਜ਼ਾਮਸ ਲੀਕ ਹੁੰਦੇ ਆ ਰਹੇ ਨੇ, ਚਾਹੇ ਰਾਜਸਥਾਨ ਦੀ ਗੱਲ ਕਰੀਏ, ਚਾਹੇ ਗੁਜਰਾਤ ਦੀ ਗੱਲ ਕਰੀਏ। ਸੋ ਹੁਣ ਪੂਰੇ ਦੇਸ਼ ਦਾ ਜਿਹੜਾ NEET ਦਾ ਐਗਜ਼ਾਮ ਹੈ ਉਹ ਲੀਕ ਹੋਇਆ ਹੈ ਔਰ ਉਸ ਦੇ ਵਿੱਚ ਬੱਚਿਆਂ ਦੇ ਨਾਲ ਧੋਖਾ ਹੋਇਆ। ਅਸੀਂ ਉਸ ਬੱਚਿਆਂ ਦੀ ਮੰਗ ਅੱਜ ਗਵਰਨਰ ਸਾਹਿਬ ਦੇ ਕੋਲ ਆਮ ਆਦਮੀ ਪਾਰਟੀ ਰੱਖੇਗੀ ਤਾਂ ਜੋ ਉਹ ਸਾਡੇ ਤੇ ਬਰਾਬਰ ਕਾਰਵਾਈ ਕੀਤੀ ਜਾਵੇ, ਕਿੱਥੋਂ ਲੀਕ ਹੋਇਆ ਹੈ। ਔਰ ਇਹਦੇ ਵਿੱਚ ਮੈਡਮ, ਇਹਦੇ ਵਿੱਚ ਆਹੀ ਲਿਖਿਆ ਗਿਆ ਹੈ ਵੀ ਜਿਹੜੇ ਬੱਚਿਆਂ ਪੇਪਰ ਦਿੱਤਾ ਹੈ ਉਹ ਪੇਪਰ ਦੇ ਲੀਕ ਕਿੱਥੋਂ ਹੋਇਆ, ਕਿਵੇਂ ਲੀਕ ਹੋਇਆ।
ਕੀ ਕੁਝ ਲਿਖਿਆ ਗਿਆ ਇਸ ਮੈਮੋਰੰਡਮ ਦੇ ਵਿੱਚ?
ਔਰ ਇੱਕ ਇੰਸਟੀਚਿਊਟ ਦੇ, ਮੇਨ ਤਾਂ ਇਹ ਹੈ ਵੀ ਜਿਹੜਾ ਇੰਸਟੀਚਿਊਟ ਹੈ ਜਿਹਦੇ ਕਾਫੀ ਸਾਰੇ ਬੱਚੇ ਫਸਟ ਰੈਂਕ ਤੇ ਆਉਂਦੇ ਨੇ, ਉਹ ਚੈੱਕ ਕਰਨ ਦੀ ਗੱਲ ਹੈ ਉਹ ਕਿਵੇਂ ਆਈ ਹੈ, ਕਿਉਂਕਿ ਪਹਿਲਾਂ ਤਾਂ ਇਦਾਂ ਕਦੀ ਨਹੀਂ ਹੋਇਆ। ਔਰ ਇਸ ਤਰੀਕੇ ਨਾਲ ਉਹੀ ਮੰਗ ਕੀਤੀ ਹੋਈ ਹੈ, ਬੱਚਿਆਂ ਨੂੰ ਇਨਸਾਫ ਦਿਓ।
ਜੀ ਬਿਲਕੁਲ, ਤਾਂ ਤੁਸੀਂ ਤਸਵੀਰਾਂ ਵੀ ਦੇਖ ਸਕਦੇ ਹੋ ਕਿ ਕਿਸ ਤਰ੍ਹਾਂ ਆਮ ਆਦਮੀ ਪਾਰਟੀ ਦੇ ਵੱਲੋਂ ਲਗਾਤਾਰ ਪ੍ਰਦਰਸ਼ਨ ਜਾਰੀ ਹੈ। NEET ਦੇ ਐਗਜ਼ਾਮ ਦੇ ਵਿੱਚ ਜਿਹੜੀ ਗੱਲ ਕੀਤੀ ਗਈ ਸੀ ਕਿ ਹਾਲੇ ਤੱਕ ਬੀਜੇਪੀ ਦੇ ਵੱਲੋਂ ਜਵਾਬ ਨਹੀਂ ਦਿੱਤਾ ਗਿਆ, ਤਾਂ ਤੁਸੀਂ ਤਸਵੀਰਾਂ ਵੀ ਦੇਖ ਸਕਦੇ ਹੋ ਕਿ ਲਗਾਤਾਰ ਪਹਿਲਾਂ ਵੀ ਪ੍ਰਦਰਸ਼ਨ ਕੀਤੇ ਜਾਂਦੇ ਆ ਤੇ ਅੱਜ ਵੀ ਤੁਸੀਂ ਦੇਖ ਸਕਦੇ ਹੋ ਕਿ ਆਮ ਆਦਮੀ ਪਾਰਟੀ ਦੇ ਵੱਲੋਂ ਮੈਮੋਰੰਡਮ ਦੇਣ ਦੇ ਲਈ ਅੱਗੇ ਵਧਣ ਦੀ ਜਿਹੜੀ ਹੈ ਉਹ ਗੱਲ ਕੀਤੀ ਜਾ ਰਹੀ ਹੈਗੀ।
ਮੇਰੀ ਸਾਰਿਆਂ ਨੂੰ ਰਿਕੁਐਸਟ, ਮਨੋਹਰ ਜੀ, ਅਮਿਤ ਜੈਨ ਜੀ, ਇੱਧਰ ਆ ਜਾਓ, ਪਿੱਛੇ ਆ ਜਾਓ। ਠਿੰਡਾ ਸਾਹਿਬ, ਚੌਹਾਨ ਜੀ, ਇੱਧਰ ਆ ਜਾਓ ਸਾਰੇ, ਹਰਦੀਪ ਜੀ, ਸਾਰੇ ਆ ਜਾਓ। ਆਪਾਂ ਹੁਣ ਅੱਗੇ ਵਧਣਾ, ਸਾਰੇ ਆ ਜਾਓ, ਆਪਾਂ ਅੱਗੇ ਵਧਣਾ ਜੀ। ਸਾਰੇ ਜਿਹੜੇ ਬੈਠੇ, ਗਰਮੀ ਸਭ ਲਈ ਹੈ, ਆ ਜਾਓ ਸਾਰੇ।
ਸਨੀ ਸਿੰਘ ਆਹਲੂਵਾਲੀਆ ਸਾਡੇ ਨਾਲ ਮੌਜੂਦ ਹੈ। ਸਰ, ਅੱਜ ਫਿਰ ਇੱਕ ਵਾਰ ਪ੍ਰਦਰਸ਼ਨ ਲਈ ਖੜੇ ਹੋਏ ਹੋ, ਕੀ ਕੁਝ ਮੰਗਾਂ ਲੈ ਕੇ ਖੜੇ ਹੋ?
ਇੱਕ ਇੱਕ ਕਰਕੇ ਬੁਲਵਾ।
ਸਾਡੀ ਇੱਕੋ ਮੰਗ ਹੈ ਜੀ, ਬੱਚਿਆਂ ਨਾਲ ਜਿਹੜਾ ਧੱਕਾ ਹੋਇਆ, NEET ਦੇ ਅੰਦਰ ਜਿਹੜਾ ਸਕੈਮ ਹੋਇਆ, ਉਹਦੇ ਉੱਤੇ ਨਾਲ ਦੇ ਨਾਲ ਐਕਸ਼ਨ ਲਿੱਤਾ ਜਾਏ, ਉਸ ਦੀ ਇਨਕੁਆਇਰੀ ਕਰਾਈ ਜਾਏ, ਉਹਦਾ ਰੀ ਐਗਜ਼ਾਮ ਕਰਾਇਆ ਜਾਏ ਔਰ ਉਸੇ ਹਿਸਾਬ ਨਾਲ ਲੋਕਾਂ ਨੂੰ ਉਹਨਾਂ ਦਾ ਬਣਦਾ ਹੱਕ ਮਿਲੇ, ਬੱਚਿਆਂ ਨੂੰ ਉਹਨਾਂ ਦਾ ਬਣਦਾ ਹੱਕ ਮਿਲੇ।
ਇਹੀ ਮਾਮਲਾ ਸੁਪਰੀਮ ਕੋਰਟ ਤੱਕ ਵੀ ਪਹੁੰਚਦਾ ਹੈ, ਲਗਾਤਾਰ ਬਾਕੀ ਵੀ ਚੀਜ਼ਾਂ ਚੱਲ ਰਹੀਆਂ। ਕੀ ਲੱਗਦਾ ਹੈ ਕਿ ਤੁਹਾਡੇ ਮੈਮੋਰੰਡਮ ਨਾਲ ਕੋਈ ਫਰਕ ਪਵੇਗਾ?
ਲੜਾਈ ਦੇਸ਼ ਦੇ ਅੰਦਰ ਗਰਾਊਂਡ ਤੇ ਵੀ ਲੜੀ ਜਾਂਦੀ ਹੈ, ਕਚਹਿਰੀਆਂ 'ਚ ਵੀ ਲੜੀ ਜਾਂਦੀ ਹੈ ਤੇ ਲੋਕ ਸਭਾ 'ਚ ਲੜੀ ਜਾਂਦੀ ਹੈ, ਰਾਜ ਸਭਾ 'ਚ ਲੜੀ ਜਾਂਦੀ ਹੈ, ਵਿਧਾਨ ਸਭਾ 'ਚ ਲੜੀ ਜਾਂਦੀ ਹੈ। ਇਹ ਲੜਾਈ ਗਰਾਊਂਡ ਲੈਵਲ ਤੇ ਸ਼ੁਰੂ ਹੋਈ ਹੋਈ ਹੈ।
ਉਧਰ ਸੁਪਰੀਮ ਕੋਰਟ 'ਚ ਚੱਲ ਰਹੀ ਹੈ। ਹੁਣ ਇਹ ਸੈਸ਼ਨ ਸ਼ੁਰੂ ਹੋਇਆ। ਮਨੀਸ਼ ਤਿਵਾੜੀ ਜੀ ਨੂੰ ਵੀ ਕਿਹਾ ਗਿਆ, ਹੋਰ ਸਾਡੇ ਐਮਪੀਜ਼ ਨੂੰ ਵੀ ਕਿਹਾ ਗਿਆ ਕਿ ਜਾ ਕੇ ਲੋਕ ਸਭਾ 'ਚ ਵੀ ਲੜਨਗੇ, ਰਾਜ ਸਭਾ 'ਚ ਲੜਨਗੇ ਤੇ ਇਹ ਜਿਹੜਾ NEET ਦਾ ਲੋਕਾਂ ਦਾ ਹੱਕ ਹੈ, ਉਹਨਾਂ ਨੂੰ ਦਵਾ ਕੇ ਰਹਿਣ।
ਮੈਮੋਰੰਡਮ ਦੇ ਵਿੱਚ ਕਿਹੜੀਆਂ-ਕਿਹੜੀਆਂ ਚੀਜ਼ਾਂ ਰੱਖੀਆਂ ਗਈਆਂ ਨੇ, ਕਿੰਨਾ ਸਮਾਂ ਦਿੱਤਾ ਜਾਏਗਾ?
ਮੈਮੋਰੈਂਡਮ ਦੇ ਅੰਦਰ ਤਾਂ ਕਿਹਾ ਗਿਆ ਵੀ ਪ੍ਰੈਜ਼ੀਡੈਂਟ ਸਾਹਿਬ ਨੂੰ ਇਹ ਕਿਹਾ ਜਾਏ, ਇਸ ਦੇ ਉੱਤੇ ਇਮੀਡੀਏਟ ਕੰਮ ਕੀਤਾ ਜਾਏ। ਕਿਉਂ? ਕਿਉਂਕਿ ਜਿਹੜਾ ਸੈਸ਼ਨ ਸ਼ੁਰੂ ਹੋਣਾ ਹੁੰਦਾ ਨਾ, ਉਹ ਸੈਸ਼ਨ ਦਾ ਟਾਈਮ ਖਤਮ ਹੋ ਜਾਏਗਾ, ਨਹੀਂ ਤਾਂ ਬੱਚਿਆਂ ਨੂੰ ਇੱਕ ਸਾਲ ਜਿਹੜਾ ਉਹ ਸਾਰਾ ਇਨਵੈਲਿਡ ਹੋ ਜਾਏਗਾ, ਕਿਉਂਕਿ ਚਾਰ ਤਰੀਕ ਦਾ ਰਿਜ਼ਲਟ ਆਇਆ, ਹੁਣੇ ਤੱਕ ਇੱਕ ਵੀ ਕਾਉਂਸਲਿੰਗ ਨਹੀਂ ਹੋਈ। ਇਸ ਕਰਕੇ ਇਹਨੂੰ ਇਮੀਡੀਏਟਲੀ ਕਰਨਾ ਪਊਗਾ, ਇਸ ਦੇ ਅੰਦਰ ਲੇਟ ਨਹੀਂ ਕਰ ਸਕਦੇ।
ਆਉਣ ਵਾਲੇ ਦਿਨਾਂ ਦੇ ਵਿੱਚ ਹੋਰ ਕੀ ਕੁਝ ਕਰੇਗੀ ਪਾਰਟੀ?
ਆਮ ਆਦਮੀ ਪਾਰਟੀ ਦੇ ਤੇ ਅੱਜ ਸ਼ੁਰੂ ਕੀਤਾ ਜੀ, ਲੋਕ ਸਭਾ ਦੱਸਿਆ, ਰਾਜ ਸਭਾ ਦੱਸਿਆ, ਸਾਰੀ ਜਗ੍ਹਾ ਲੜਾਈ ਲੜਾਂਗੇ ਔਰ ਜਦ ਤੱਕ ਬੱਚੇ ਨੂੰ ਉਹਨਾਂ ਹੱਕ ਨਾ ਮਿਲੇ, ਤਦ ਤੱਕ ਲੜਦੇ ਰਹਾਂਗੇ।
ਧੰਨਵਾਦ ਤੁਹਾਡਾ। ਤਾਂ ਬਿਲਕੁਲ ਆਮ ਆਦਮੀ ਪਾਰਟੀ ਦੇ ਵੱਲੋਂ ਅੱਜ ਇੱਕ ਪ੍ਰਦਰਸ਼ਨ ਕੀਤਾ ਜਾ ਰਿਹਾ NEET ਐਗਜ਼ਾਮ ਦੇ ਬੱਚਿਆਂ ਦੇ ਪੱਖ ਦੇ ਵਿੱਚ, ਕਿਉਂਕਿ ਹਾਲੇ ਤੱਕ ਨਤੀਜਾ ਸਾਹਮਣੇ ਨਹੀਂ ਆਇਆ। ਸੁਪਰੀਮ ਕੋਰਟ ਦੇ ਵਿੱਚ ਵੀ ਮਾਮਲਾ ਗਿਆ ਹੈ, ਪਰ ਹਾਲੇ ਤੱਕ ਕੋਈ ਹੱਲ ਜਿਹੜਾ ਹੈ ਉਹ ਸਾਹਮਣੇ ਨਹੀਂ ਆਇਆ ਤੇ ਅੱਜ ਇੱਕ ਮੈਮੋਰੰਡਮ ਗਵਰਨਰ ਨੂੰ ਜਿਹੜਾ ਦਿੱਤਾ ਜਾਵੇਗਾ। ਤੁਹਾਨੂੰ ਦੇਖਣਾ ਹੋਵੇਗਾ ਕਿ ਇਸ ਮਾਮਲੇ ਦੇ ਵਿੱਚ ਆਉਣ ਵਾਲੇ ਦਿਨਾਂ ਦੇ ਵਿੱਚ ਕਿਹੜੀ ਕਿਹੜੀ ਹੋਰ ਜਿਹੜੀ ਚੀਜ਼ ਸਾਹਮਣੇ ਆਉਂਦੀ ਹੈ। ਵੀਡੀਓ ਜਰਨਲਿਸਟ ਸੰਦੀਪ ਦੇ ਨਾਲ ਇੰਦਰ ਸਿੱਧੂ, ABP Sanjha, ਚੰਡੀਗੜ੍ਹ।